ਬਾਈ ਜੀ, ਗੰਦ ਮੰਦ ਤਾਂ ਹਰੇਕ ਹੀ ਸ਼ੇਅਰ ਕਰ ਦਿੰਦਾ, ਪਰ ਆਹ ਚੀਜ਼ ਨਾ ਬਾਈ ਰੌਂਗਟੇ ਖੜੇ ਕਰਕੇ ਰੱਖੂ। ਬਾਈ ਦੀ ਇੱਕ ਇੱਕ ਗੱਲ ਬਾਈ ਰੌਂਗਟੇ ਖੜੇ ਕਰੂਗੀ। ਜੇ ਨਹੀਂ ਯਕੀਨ ਤਾਂ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ, ਆਜ।
ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਗੁਰਸਿੱਖ ਸਾਰਾ ਪਰਿਵਾਰ ਆਖਦਾ, ਉਹ ਗੁਰਸਿੱਖ ਸਾਰਾ ਪਰਿਵਾਰ ਆਖਦਾ। ਹਾਂ, ਗੁਰਸਿੱਖ ਮੇਰਾ ਪਰਿਵਾਰ ਆਖਦਾ, ਧੀ ਦੇ ਨਾਂ ਸਿਰ ਉੱਤੇ ਚੁੰਨੀ ਠਹਿਰਦੀ।
ਓਏ ਹੋਏ।
ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ ਏ, ਫਿਰ ਚਿੱਤ ਕਰੇ ਖਾ ਲਈਏ ਜੀ ਪੂੜੀ ਜ਼ਹਿਰ ਦੀ।
ਹੂੰ।
ਹਾਂ, ਕੰਬਦੀ ਕਲਮ ਥਮ ਤਿਕਸਮ ਲਿਖਦੀ ਤੂੰ ਸੱਚ, ਕਈਆਂ ਦੇ ਚੁੱਬ ਜਾਣਾ ਕਿੱਥੇ ਨਿਰਾ ਕੱਚ, ਕਈਆਂ ਦੇ ਚੁੱਬ ਜਾਣਾ ਇੱਥੇ ਨਿਰਾ ਕੱਚ।
ਓਏ ਹੋਏ। ਓਏ ਹੋਏ ਭਾਈ।
ਆ ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ।
ਕਿਆ ਬਾਤ।
ਇਸ ਵਿਸ਼ੇ ਤੇ ਕਹਿੰਦੇ ਚੁੱਪ ਭਲੀ, ਚਿੱਤ ਕਦੇ ਖਾ ਲਈਏ ਜੀ ਪੂੜੀ ਜ਼ਹਿਰ ਦੀ।
ਓਏ ਹੋਏ।
ਹਾਂ, ਮਾਰ ਲਿਆ ਸਾਨੂੰ ਮਾੜੀਆਂ ਸ਼ਿਆਤਾਂ, ਬਸ ਕਰੀਏ ਜੀ ਰੱਬ ਦਾ ਏ ਵਾਸਤਾ। ਵੱਖੋ ਵੱਖੀ ਆਪਣੇ ਝੰਡੇ ਚੁੱਕੀ ਫਿਰਦੇ, ਪਤਾ ਨਹੀਂ ਕੀ ਪਾਜੀ ਬਣਨਾ ਏ ਪੰਜਾਬ ਦਾ। ਉਹ ਸੱਚ ਬੋਲਿਆ ਤੇ ਬੜੇ ਦੰਗੇ ਹੋਣਗੇ, ਧਰਮ ਦੇ ਨਾਂ ਤੇ ਬੜੇ ਪੰਗੇ ਹੋਣਗੇ।
ਓਏ ਹੋਏ।
ਕੰਬਦੀ ਕਲਮ ਮੇਰੀ ਲਿਖਦੀ ਤੂੰ ਸੱਚ, ਕਈਆਂ ਦੇ ਚੁੱਭ ਜਾਣਾ ਕਿਤੇ ਨਿਰਾ ਕੱਚ, ਕਈਆਂ ਦੇ ਚੁੱਭ ਜਾਣਾ ਨਿਰਾ ਕੱਚ।
ਓਏ ਹੋਏ।
ਆ
ਓਏ ਹੋਏ।
ਆ ਆ।